ਇਹ ਦਿਉਣ ਦੀ ਬਾਬਾ ਜੀਵਨ ਸਿੰਘ ਯਾਨੀ ਕਿ ਵਾਲਮੀਕੀ ਧਰਮਸ਼ਾਲਾ ਜੀ, ਤੇ ਖੰਡਰ ਦਾ ਰੂਪ ਧਾਰਿਆ ਹੋਇਆ। ਸਰਕਾਰਾਂ ਆਈ ਜਾਂਦੀਆਂ ਤੇ ਜਾਈ ਜਾਂਦੀਆਂ, ਪਰ ਇਹਦੇ ਵੱਲ ਕੋਈ ਧਿਆਨ ਨਹੀਂ। ਤੇ ਜਦੋਂ ਚੋਣਾਂ ਦਾ ਟਾਈਮ ਹੁੰਦਾ ਤੇ ਉਦੋਂ ਜ਼ਰੂਰ ਇੱਥੇ ਤੂਫਾਨੀ ਦੌਰੇ ਕੀਤੇ ਜਾਂਦੇ ਆ ਲੀਡਰਾਂ ਵੱਲੋਂ। ਤੇ ਆਹ ਤੁਹਾਨੂੰ ਇਹਦੀਆਂ ਤਸਵੀਰਾਂ ਦਿਖਾਉਣੇ ਆ ਵੀ ਇਹਦੇ ਬੰਨੀ ਕਿਸੇ ਨੇ ਅੱਜ ਤੱਕ, ਕਿੰਨੀਆਂ ਪੰਚਾਇਤਾਂ ਬਦਲ ਗਈਆਂ ਤੇ ਪਰ ਕਿਸੇ ਨੇ ਕੋਈ ਧਿਆਨ ਨਹੀਂ ਦਿੱਤਾ। ਵੋਟਾਂ ਤਾਂ ਚਾਹੀਦੀਆਂ ਇਹਨਾਂ ਲੋਕਾਂ ਦੀਆਂ, ਪਰ ਇਹਨਾਂ ਦੇ ਜਿਹੜੇ ਸਾਂਝੀਆਂ ਥਾਵਾਂ ਬਣੀਆਂ, ਧਰਮਸ਼ਾਲਾ ਬਣੀਆਂ, ਉਧਰ ਨਹੀਂ ਧਿਆਨ ਕਿਸੇ ਨੇ ਦੇਣਾ। ਤੇ ਇਹ ਤਸਵੀਰਾਂ ਇਧਰਲੇ ਪਾਸੇ ਜਦੋਂ ਬਣੀ ਸੀਗੀ ਇਹ ਧਰਮਸ਼ਾਲਾ ਦਾ ਇੱਕ ਇੱਕ ਕਮਰਾ ਹੀ ਬਣਿਆ ਸੀ। ਇੱਕ ਮਿੰਟ, ਇਹ ਬਣਿਆ ਸੀ ਤਾਂ ਉਦੋਂ ਆ ਬਾਥਰੂਮ ਬਣਿਆ ਸੀ, ਆ ਬਾਥਰੂਮ ਵੀ ਬਣਿਆ ਸੀ ਉਦੋਂ ਤਾਂ, ਨਾਲ ਆਹ ਇੱਕ ਕਮਰਾ, ਬਸ ਇਹੀ ਰਹਿ ਗਿਆ ਇਹਦਾ ਕੋਈ। ਯਾਨੀ ਕਿ ਸਰਕਾਰਾਂ ਨੇ ਕਿਸੇ ਨੇ ਵੀ ਧਿਆਨ ਨਹੀਂ ਦਿੱਤਾ ਤੇ ਨਾ ਹੀ ਕਿਸੇ ਪੰਚਾਇਤ ਨੇ ਧਿਆਨ ਦਿੱਤਾ ਵੀ ਇਹਨੂੰ ਨਵੇਂ ਸਿਰੋਂ ਕੋਈ ਬਣਾ ਦਈਏ। ਬਾਬਾ, ਕਿੰਨਾ ਟਾਈਮ ਹੋ ਗਿਆ ਇਹਨੂੰ, ਮੰਨ ਲਓ ਜਿਹੜੀ ਧਰਮਸ਼ਾਲਾ ਬਣੀ, ਇਹ ਬਣੀ ਨੂੰ ਕਿੰਨੇ ਸਾਲ ਹੋ ਗਏ ਹੋਣੇ ਆ? ਕਿਹੜੀ?
ਇਹਨੂੰ
ਇੱਕ ਜਣਾ ਬੋਲੋ। ਹਾਂ, ਇਹ ਕਮਰਾ ਕਿੰਨਾ ਚਿਰ ਹੋ ਗਿਆ ਪਾਇਆ ਨੂੰ?
ਜਗਸੀਰ ਵੇਲੇ ਦਾ ਬਣਿਆ, ਕਿੰਨੇ ਸਾਲ ਹੋ ਗਏ ਜਗਸੀਰ ਨੂੰ?
20 ਸਾਲ ਹੋ ਗਏ ਹਨਾ?
ਹਾਂ, 20 ਸਾਲ ਹੋ ਗਏ ਜੀ।
20 ਹੋ ਗਏ।
ਤੇ ਉਦੋਂ ਬਾਅਦ ਕੋਈ ਤੁਸੀਂ ਮੰਗ ਰੱਖੀ ਨਹੀਂ ਵੀ ਯਾਰ ਇਹਦਾ ਕੁਛ?
ਮੰਗ ਰੱਖੀ ਸੀ, ਭੱਟੀ ਨੇ ਵਲਗਣ ਮਾਰਿਆ।
ਭੋਲਾ
ਕੱਲਾ ਗੇਟ ਲਾਇਆ। ਗੇਟ ਲਾਇਆ ਕੱਲਾ।
ਭੋਲਾ ਸਿੰਘ ਨੇ ਹੈ, ਯਾਨੀ ਕਿ ਸਰਪੰਚ ਜਦੋਂ ਭੋਲਾ ਹੁੰਦਾ ਸੀ। ਅਕਾਲੀ ਸਰਕਾਰ ਵੇਲੇ ਇਕੱਲਾ ਗੇਟ ਲਾਇਆ ਸੀ।
ਹਾਂ, ਜਗਸੀਰ ਨੇ ਕਰਿਆ ਸਾਰਾ ਕੁਝ।
ਕਾਂਗਰਸ ਸਰਕਾਰ ਵੇਲੇ ਯਾਨੀ ਕਿ ਇਹ ਬਣੀ ਸੀ। ਤੇ ਇਦੋਂ ਬਾਅਦ ਜਿਹੜਾ ਹੁਣ ਆ ਚਾਰ ਚੁਫੇਰੇ ਕੋਈ ਵੀ ਨਹੀਂ ਹੁੰਦਾ, ਮੰਨ ਲਓ ਕੰਮ ਤਾਂ ਕੋਈ ਹੋਇਆ ਹੀ ਨਹੀਂ ਇਦੋਂ ਬਾਅਦ।
ਹਾਂ, ਉਸ ਤੋਂ ਬਾਅਦ ਕੁਝ ਵੀ ਨਹੀਂ ਹੋਇਆ।
ਵੀ ਜਿਵੇਂ ਹੁਣ ਕੋਈ ਸਾਂਝੀਆਂ ਥਾਵਾਂ ਤੇ ਤਾਂ ਸੌ ਕੋਈ ਬਰਾਤ ਆ ਜਾਂਦੀ ਹੈ, ਇਹਦੇ 'ਚ ਕੋਈ ਠਹਿਰਦਾ ਆ ਕੇ ਜਦੋਂ ਕੋਈ ਬਰਾਤ ਦਾ ਕੋਈ ਪ੍ਰੋਗਰਾਮ ਹੁੰਦਾ? ਤੇ ਫਿਰ ਇਹਦੇ 'ਚ ਹੁਣ ਕੋਈ ਪ੍ਰਬੰਧ ਤਾਂ ਕੋਈ ਹੈ ਨਹੀਂ, ਫਿਰ ਇਹ ਕਿਵੇਂ ਕਰਦੇ ਆ ਤੁਸੀਂ?
ਇਹ ਫਿਰ ਅਸੀਂ ਆਸੇ ਪਾਸੇ ਉਹ ਲਾ ਕੇ ਨਾ ਟੈਂਟ, ਤੇ ਉਹਦੇ ਵਿੱਚ ਉਹ ਮੰਜੇ, ਅਸੀਂ ਵਿੱਚ ਉਹਦੇ ਨਾਲ ਮੰਜੇ ਡਾਹ ਦੇਣੇ ਟੈਂਟ ਲਾ ਕੇ।
ਹਾਂ। ਤੇ ਧਰਮਸ਼ਾਲਾ ਜਿਵੇਂ ਹੋਰ ਤਾਂ ਬਹੁਤ ਬਣ ਗਈਆਂ ਵੀ ਚਲੋ ਕਿਤੇ ਵੀ ਬਣਦੀਆਂ, ਧਰਮਸ਼ਾਲਾ ਵੱਲ ਤਾਂ ਪਹਿਲ ਦੇ ਆਧਾਰ ਤੇ ਪੰਚਾਇਤਾਂ ਧਿਆਨ ਦਿੰਦੀਆਂ ਤੇ ਜਾਂ ਸਰਕਾਰਾਂ ਵੀ। ਤੇ ਇੱਥੇ ਮੈਨੂੰ ਲੱਗਦਾ ਸਮਾਗਮ ਤਾਂ ਵੋਟਾਂ ਮੰਗਣ ਵੇਲੇ ਤਾਂ ਇੱਥੇ ਹੀ ਰੱਖੇ ਹੁੰਦੇ ਆ ਪ੍ਰੋਗਰਾਮ।
ਸਾਰਾ ਇੱਥੇ ਹੁੰਦਾ, ਸਾਰਾ ਇਕੱਠ ਇੱਥੇ ਹੁੰਦਾ, ਅਕਾਲੀਆਂ ਦਾ ਵੀ, ਕਾਂਗਰਸ ਦਾ ਵੀ, ਝਾੜੂ ਵਾਲੇ ਦਾ ਵੀ।
ਹਾਂ।
ਸਾਰਿਆਂ ਦਾ ਇੱਥੇ ਇਕੱਠ ਹੁੰਦਾ ਉਦੋਂ।
ਤੇ ਉਦੋਂ ਨਹੀਂ ਤੁਸੀਂ ਮੰਗ ਰੱਖੀ ਵੀ ਆ ਜਦੋਂ?
ਅਸੀਂ ਮੰਗਾਂ ਤਾਂ ਰੱਖਦੇ ਹਾਂ ਤੇ ਪਰ ਸਾਡੇ ਮੰਗਾਂ ਉਹ ਨਾ ਮਿੱਠੀ ਗੋਲੀ ਦੇ ਕੇ ਤੁਰ ਜਾਂਦੇ ਆ।
ਪੂਰੀਆਂ ਕਰਦਾ ਕੋਈ ਨਹੀਂ।
ਸਰਪੰਚ ਕੋਲੇ ਜਾ ਕੇ ਢਿੱਲੀਆਂ ਹੋ ਜਾਂਦੀਆਂ।
ਉਹ ਤਾਂ ਆਖਦੇ ਬਣਾਵਾਂਗੇ।
ਇਹ ਆਪਣੀ ਰਾਮੂੰ ਪੱਤੀ ਹੈ ਨਾ?
ਹਾਂਜੀ, ਹਾਂਜੀ, ਰਾਮੂੰ ਪੱਤੀ।
ਇਹ ਰਾਮੂੰ ਪੱਤੀ ਚ ਆ ਜੀ ਜਿਹੜੀ ਧਰਮਸ਼ਾਲਾ। ਤੇ ਇਧਰਲੇ ਪਾਸੇ ਤੁਹਾਨੂੰ ਦਿਖਾਤਾ ਵੀ ਆਹ ਸਾਰਾ ਜੇ ਕੋਈ ਇੱਧਰਲੇ ਪਾਸੇ ਕੋਈ ਨਾਲ ਉਸਾਰੀ ਹੋਵੇ, ਉਹ ਥਾਂ ਵੀ ਪਿਆ ਇੱਧਰਲੇ ਪਾਸੇ, ਪਿਛਲੇ ਪਾਸੇ ਥਾਂ ਪਿਆ ਵੀ ਇੱਥੇ ਵੀ ਕਮਰੇ ਬਣ ਸਕਦੇ ਆ। ਤੇ ਇਹਨੂੰ ਫਰਸ਼ ਵੀ ਪਹਿਲਾਂ ਲਾਇਆ, ਬਾਹਲੇ ਚਿਰ ਦਾ ਆਰਜੀ ਦਾ ਫਰਸ਼ ਲੱਗਿਆ ਆ ਇੱਟਾਂ ਦਾ। ਤੇ ਹਾਂ, ਥੋੜ੍ਹੇ ਜਿਹੇ ਥਾਂ 'ਚ ਹੀ ਲੱਗਿਆ।
ਥੋੜ੍ਹਾ ਜਿਹਾ ਹੀ ਲੱਗਿਆ।
ਕੋਈ ਸੋਹਣਾ ਇੱਥੇ ਵਧੀਆ ਲੱਗੇ, ਦਰਖਤ ਲੱਗੇ, ਵੇਖੋ ਕਿੱਡੇ ਸੋਹਣੇ ਲੱਗਦੇ ਤੇ ਛਾਵਾਂ 'ਚ ਬੈਠਦੇ ਵੀ ਆ ਲੋਕ। ਤੇ ਪਰ ਇਹ ਤੋਂ ਬਾਅਦ ਫਿਰ ਇੱਧਰਲੇ ਪਾਸੇ ਕੁਛ ਨਹੀਂ ਆ। ਆਹ ਕਮਰਾ ਵੀ ਬਣ ਸਕਦਾ ਤੇ ਇਹ ਬਹੁਤ ਕੁਛ ਹੋ ਸਕਦਾ, ਪਰ ਪਤਾ ਨਹੀਂ ਕਿਉਂ ਨਹੀਂ ਸਰਕਾਰਾਂ ਧਿਆਨ ਦਿੰਦੀਆਂ ਇੱਧਰਲੇ ਪਾਸੇ। ਇਹ ਇੱਥੇ ਬੋਹੜ ਦਾ ਦਰਖਤ ਵੀ ਲੱਗਿਆ, ਨਿੰਮ, ਬਰਕੈਨਾ ਸਾਰੇ ਲੱਗੇ ਆ। ਤੇ ਫਿਰ ਹੁਣ ਨਹੀਂ ਕਿਸੇ ਨਾਲ ਗੱਲਬਾਤ ਹੋਈ? ਆਮ ਸਰਕਾਰ ਤਾਂ ਬਹੁਤ ਕਰਦੀ ਇਹ ਕੰਮ।
ਨਾ ਜੀ, ਕਿਸੇ ਨੇ ਸਾਡੀ ਸੁਣਵਾਈ ਨਹੀਂ ਕਰੀ।
ਨਹੀਂ, ਤੁਸੀਂ ਕੋਈ ਮਿਲੇ ਵੀ ਆ ਕਿਸੇ ਨੂੰ ਕਿ ਇਕੱਲੇ ਇੱਥੇ ਬੈਠੇ ਹੀ ਸੁਣਵਾਈ ਕਰਨਗੇ ਤੁਹਾਡੀ?
ਨਹੀਂ, ਅਸੀਂ ਤਾਂ ਕੱਲਾ ਡੀਸੀ ਨੂੰ ਮਿਲੇ ਸੀ ਤੇ ਉਹਨੇ ਕੋਈ ਸਾਨੂੰ ਦੱਸਿਆ ਨਹੀਂ।
ਕਦੋਂ ਮਿਲੇ ਸੀ?
ਸਾਨੂੰ ਹੋ ਗਏ ਹੋਣਗੇ 2 ਮਹੀਨਿਆਂ ਦੀ ਗੱਲ ਹੈ।
2 ਮਹੀਨੇ ਐਪਲੀਕੇਸ਼ਨ ਦਿੱਤੀ ਸੀ ਉਦੋਂ?
ਹਾਂ।
ਤੇ ਆਹ ਹੁਣ ਜਿਹੜੇ ਆਮ ਆਦਮੀ ਪਾਰਟੀ ਦੇ ਆ ਜਤਿੰਦਰ ਸਿੰਘ ਭੱਲਾ ਚੇਅਰਮੈਨ ਆ ਇੰਪਰੂਵ ਟਰਸਟ ਦੇ, ਤੇ ਹਲਕਾ ਇੰਚਾਰਜ ਲਾਏ ਆ ਦਿਹਾਤੀ ਦੇ, ਇਹਨਾਂ ਨੂੰ ਨਹੀਂ ਮਿਲੇ?
ਇਹਨਾਂ ਨੂੰ ਨਹੀਂ।
ਇਹਨਾਂ ਨੂੰ ਮਿਲਿਓ, ਇਹਨਾਂ ਨੂੰ ਜ਼ਰੂਰ ਮਿਲਿਓ।
ਠੀਕ ਹੈ।
ਇਹ ਵਧੀਆ ਇਹ ਕੰਮ ਕਰਦੇ ਆ ਆਪਣੇ ਹਲਕੇ 'ਚ, ਜ਼ਰੂਰ ਮਿਲਿਓ ਜ਼ਰੂਰ। ਇਹ ਨਹੀਂ ਵੀ ਸਰਕਾਰ ਕਿਹੜੀ ਆ।
ਨਹੀਂ, ਨਹੀਂ।
ਜੇ ਕੋਈ ਆਪਣੇ ਲਈ ਕਰਦੇ ਆ, ਸਾਰੇ ਹੀ ਚੰਗੇ ਆ ਜੇ ਸਰਕਾਰਾਂ ਦੇ, ਪਰ ਸਾਨੂੰ ਉਹਨਾਂ ਕੋਲੇ ਪਹੁੰਚ ਜ਼ਰੂਰ ਕਰਨੀ ਪਊ। ਉਹਨਾਂ ਨੂੰ ਕੀ ਪਤਾ ਇੱਥੇ ਮੰਨ ਲਓ ਕੀ ਆ, ਹਨਾ। ਚਲੋ ਤੁਹਾਡਾ ਮਾਮਲਾ ਮੈਂ ਵੀ ਮੀਡੀਆ ਰਾਹੀਂ ਵੀ ਪਹੁੰਚਾ ਦੂੰਗਾ। ਹਾਂ, ਇਹਦੇ ਰਾਹੀਂ ਵੀ ਪਹੁੰਚਾ ਦੂੰਗਾ ਤੇ ਕੋਈ ਗੱਲ ਨਹੀਂ, ਇਹਦੇ 'ਚ ਜ਼ਰੂਰ ਮਿਲਿਓ ਤੁਸੀਂ, ਐਪਲੀਕੇਸ਼ਨ ਲਿਖ ਕੇ ਇਹਨਾਂ ਦੇ ਸਾਰਿਆਂ ਦੇ ਸਾਈਨ ਕਰਾ ਕੇ ਤੇ ਇਹ ਕਰਿਓ। ਫਿਰ ਜਿੰਨਾ ਹੋ ਸਕਿਆ ਉਦੋਂ ਬਾਅਦ ਹੋਰ ਵੀ ਕਰਾਂਗੇ ਆਪਾਂ ਨਾਲ, ਤੇ ਇਹਨੂੰ ਤਿਆਰ ਕਰੀਏ, ਸੋਹਣਾ ਬਣਾਈਏ, ਕੰਧਾਂ ਉੱਚੀਆਂ ਹੋਣ ਤੇ ਫਿਰ ਬੈਠੋ ਆ ਕੇ ਭਾਵੇਂ, ਕੋਈ ਗੱਲ ਨਹੀਂ, ਸਾਂਝ ਬੈਠੋਗੇ ਆਪਦਾ, ਸਾਰੇ ਸਾਂਝੇ ਪ੍ਰੋਗਰਾਮ ਵੀ ਹੋ ਜਾਂਦੇ ਹਨਾ।
ਹਾਂ, ਉਨੀ ਕੁ ਸਾਫ਼ ਕਰ
ਹਾਂ, ਉਨੀ ਕੁ ਸਾਫ਼ ਕਰ ਲੈਂਦੇ ਆ, ਹਾਂ, ਠੀਕ ਆ। ਆਹ ਸਾਫ਼ ਕਰ ਲੈਂਦੇ ਆ ਜੀ ਉਨੀ ਕੁ।
ਇੱਥੇ ਆ ਕੇ ਬੰਦੇ ਵੀ ਜਿਹੜੇ ਹੁਣ ਹੈਗੇ ਆ, ਵੀ ਉਹ ਤਾਸ਼ ਤੂਸ ਖੇਡਦੇ ਆ।
ਹਾਂ, ਫਿਰ ਆਹੋ ਬੈਠੇ ਤਾਂ ਇੱਥੇ ਚਲੋ।
ਹਾਂ, ਸ਼ਾਮੇ ਬੈਠ ਜਾਂਦੇ ਆ ਕੇ।
ਠੀਕ ਆ, ਠੀਕ ਆ। ਯਾਨੀ ਹੁਣ ਤਾਂ ਸੱਪਾਂ ਦਾ ਘਰ ਹੀ ਇੱਧਰਲੇ ਪਾਸੇ ਤਾਂ। ਹਾਂ, ਇੱਧਰਲੇ ਪਾਸੇ ਤਾਂ ਫਿਰ ਆਹ ਸੱਪਾਂ ਦਾ ਘਰ ਹੀ ਬਣਿਆ। ਤੇ ਜੇ ਕੋਈ ਸਾਫ਼ ਸਫਾਈ ਕੋਈ ਸਰਕਾਰ ਗ੍ਰਾਂਟ ਦੇਵੇ ਤਾਂ ਇੱਧਰਲੇ ਪਾਸੇ ਕੰਮ ਵੀ ਹੋਰ, ਪੌਦੇ ਵੀ ਲਾ ਸਕੇ ਜਾਂ ਤੇ ਵਧੀਆ ਸਾਫ਼ ਸਫਾਈ ਵੀ ਹੋ ਸਕਦੀ ਹੈ। ਸੋ ਇਹ ਤਸਵੀਰਾਂ ਰਾਮੂੰ ਪੱਤੀ ਦੀ ਜਿਹੜੀ ਬਾਬਾ ਜੀਵਨ ਸਿੰਘ ਭਾਈਚਾਰੇ ਦੀ ਧਰਮਸ਼ਾਲਾ ਤੇ ਇਹਦਾ ਤਸਵੀਰ ਦਿਖਾਈ ਹੈ ਤੁਹਾਨੂੰ। ਸੋ।